ਪਹਿਲਾਂ ਤੁਹਾਨੂੰ ਰਸ ਬਣਾਉਣ ਦਾ ਤਰੀਕਾ ਦੱਸੋ ਕਿ ਰਸ ਕਿਵੇਂ ਬਣਾਉਣਾ, ਕਿਸ ਤਰੀਕੇ ਨਾਲ ਬਣਾਉਣਾ।
ਪਹਿਲਾਂ ਕੁਛ ਕੁ ਪੋਥੀਆਂ ਆਪਾਂ ਲਸਣ ਦੇ ਲੈ ਕੇ ਇਹਦੇ 'ਚ ਰੱਖਾਂਗੇ, ਇਹਨੂੰ ਕੁੱਟਾਂਗੇ। ਜਦੋਂ ਤੁਸੀਂ ਇਹਨੂੰ ਕੁੱਟਦੇ ਹੋ ਤੇ ਉਸ ਤੋਂ ਬਾਅਦ ਇਹ ਰਸ ਨਿਕਲ ਆਏਗਾ। ਅੱਧਾ ਚਮਚ ਸ਼ਹਿਦ ਇਹਦੇ 'ਚ ਪਾਤਾ ਕੁਛ ਇਦਾਂ ਕਰਕੇ, ਇੱਕ ਚਮਚ ਔਰ ਅੱਧਾ ਚਮਚ, ਡੇਢ ਚਮਚ ਤੁਸੀਂ ਇਹਨੂੰ ਇਹਦੇ 'ਚ ਲੈ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ, ਇੱਕ ਚਮਚ ਸਵੇਰੇ, ਇੱਕ ਚਮਚ ਦੁਪਹਿਰੇ ਔਰ ਇੱਕ ਚਮਚ ਰਾਤ ਨੂੰ।
ਕੀ ਕਰੇਗਾ ਇਹ? ਤੁਸੀਂ ਕਹਿ ਰਹੇ ਵੀ ਇੱਕ ਚਮਚਾ ਹੀ ਇਨਫ ਹੈ, ਕੀ ਕਰੇਗਾ ਇੱਕ ਚਮਚਾ?
ਇੱਕ ਚਮਚ ਤੁਹਾਡੇ ਬੰਦ ਰੈਸਪੀਰੇਟਰੀ ਸਿਸਟਮ ਨੂੰ ਖੋਲ ਸਕਦਾ, ਇੱਕ ਚਮਚ ਤੁਹਾਡੀ ਰੁਕੀ ਬਲਗਮ ਨੂੰ ਲਿਆ ਸਕਦਾ, ਇੱਕ ਚਮਚ ਦੀ ਆਵਾਜ਼ ਆ ਰਹੀ ਆ ਸਹੀ ਕਰ ਸਕਦਾ। ਇੱਕ ਚਮਚ ਅਗਰ ਤੁਹਾਡਾ ਲੰਬੇ ਸਮੇਂ ਵਾਲਾ ਅਸਥਮਾ ਚੱਲ ਰਿਹਾ ਵਾ, ਪੁਰਾਣੇ ਸਮੇਂ ਤੋਂ ਤੁਸੀਂ ਗੋਲੀਆਂ ਦਵਾਈਆਂ ਖਾ ਰਹੇ ਹੋ, ਤਾਂ ਇੱਕ ਚਮਚ ਤੁਹਾਨੂੰ ਉਹਦੇ ਤੋਂ ਛੁਟਕਾਰਾ ਦਵਾ ਸਕਦਾ।